ਬੱਚੇ ਵੀ ਸਾਡੇ ਬਿਮਾਰ ਨੇ ਜੀ, ਲੇਡੀਜ਼ ਤੇ ਜੈਂਟਸ ਦੀ ਮੌਤਾਂ ਵੀ ਹੋ ਚੁੱਕੀਆਂ ਬਿਮਾਰੀ ਦੇ ਨਾਲ। ਮਿੱਠੀਆਂ ਮਿੱਠੀਆਂ ਗੱਲਾਂ ਜਮੀਲੂ ਰਹਿਮਾਨ ਜੀ ਕੋਲ ਨੇ, ਕਿਸੇ ਦਾ ਡੱਕਾ ਕੰਮ ਨਹੀਂ ਕਰਨਾ, ਕੋਈ ਕੰਮ ਨਹੀਂ ਕਰਨਾ, ਮਹੱਲੇ ਦਾ ਵਿਕਾਸ ਤਾਂ ਕੀ ਕਰਨਾ, ਸਾਡਾ ਵਿਨਾਸ਼ ਕਰਨ ਤੁਰ ਗਏ। ਉਹ ਭੈੜੀ ਬਦਬੂ ਦੇ ਨਾਲ ਸਾਡੇ ਬੱਚੇ ਬਿਮਾਰ ਹੋ ਰਹੇ ਨੇ, ਸਾਡੇ ਬਜ਼ੁਰਗ ਬਿਮਾਰ ਹੋ ਰਹੇ ਨੇਗੇ ਔਰ ਬਹੁਤ ਹੀ ਸਾਨੂੰ ਰਹਿਣਾ ਉੱਥੇ ਮਤਲਬ ਦੁੱਭਰ ਹੋਇਆ ਪਿਆ। ਜੋ ਜਮੀਲੂ ਰਹਿਮਾਨ ਜੀ ਦੇ ਮੈਡਮ ਸਾਡੇ ਮਹੱਲੇ ਦੇ ਵਿੱਚ ਆਏ, ਅਸੀਂ ਉਹਨਾਂ ਨੂੰ ਵੀ ਆਪਣਾ ਮਸਲਾ ਇਹ ਦੱਸਿਆ ਕਿ ਤੁਸੀਂ ਢਾਈ ਸਾਲਾਂ 'ਚ ਇਹਨਾਂ ਦੋਨਾਂ ਮਹੱਲਿਆਂ ਦਾ ਇੱਕ ਫੁੱਟੀ ਕੌਡੀ ਦਾ ਵਿਕਾਸ ਨਹੀਂ ਕੀਤਾ। ਉਹਨਾਂ ਦੀ ਮੈਡਮ ਨੂੰ, ਬੀਬਾ ਜੀ ਨੂੰ ਕਿਹਾ ਸੀ ਕਿ ਹੱਡਾ ਰੋੜੀ ਨਹੀਂ ਚੱਕੋਗੇ, ਅਸੀਂ ਤੁਹਾਨੂੰ ਵੋਟਾਂ ਨਹੀਂ ਪਾਵਾਂਗੇ, ਸਰੇਆਮ ਸਟੇਜ ਤੋਂ ਕਿਹਾ ਸੀਗਾ।
ਸਤਿ ਸ਼੍ਰੀ ਅਕਾਲ ਜੀ। ਸ਼ਹਿਰ ਦੇ ਵਿੱਚ ਹੱਡਾ ਰੋੜੀ ਨੂੰ ਲੈ ਕੇ ਜਿੱਥੇ ਸਮੱਸਿਆ ਆਏ ਦਿਨ ਦੇਖਣ ਨੂੰ ਮਿਲ ਰਹੀ ਹੈ, ਉੱਥੇ ਹੀ ਤੁਹਾਨੂੰ ਤਸਵੀਰਾਂ ਵਿੱਚ ਦਿਖਾ ਦਿੰਨੇ ਹਾਂ ਹੱਡਾ ਰੋੜੀ ਨੂੰ ਲੈ ਕੇ ਜਿੱਥੇ ਮਹੱਲਾ ਵਾਸੀ ਉਰੇ ਬੈਠੇ ਨੇ ਡੀਸੀ ਦਫ਼ਤਰ ਦੇ ਬਾਹਰ, ਹੱਥਾਂ ਦੇ ਵਿੱਚ ਫੜੇ ਨੇ ਹੱਡਾ ਰੋੜੀ ਚੁਕਾਓ ਪਰਿਵਾਰ ਬਚਾਓ ਦੇ ਨਾਅਰੇ ਵੀ ਲਾ ਰਹੇ ਆ ਔਰ ਧਰਨਾ ਵੀ ਇਹਨਾਂ ਨੇ ਲਗਾਇਆ ਹੋਇਆ ਹੈ। ਗੱਲਬਾਤ ਕਰਾਂਗੇ, ਗੋਬਿੰਦ ਨਗਰ, ਗਾਂਧੀ ਨਗਰ ਅਤੇ ਉਦਯੋਗਿਕ ਏਰੀਏ ਦੇ ਬੰਦੇ ਇਹ ਸਾਰੇ ਉਰੇ ਬੈਠੇ ਨੇ ਤੇ ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਕੀ ਸਮੱਸਿਆ ਆ ਰਹੀ ਹੈ ਤੇ ਕਿੰਨੀ ਦੇਰ ਤੋਂ ਹੱਡਾ ਰੋੜੀ ਦਾ ਉੱਥੇ ਬਣਿਆ ਹੋਇਆ ਡੰਪ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਣਜੀਤ ਸਿੰਘ ਰਾਣਵਾ ਜੀ।
ਜੀ।
ਸਾਡਾ ਮਸਲਾ ਇਹ ਹੈ ਵੀ ਚਾਰ ਕੁ ਮਹੀਨੇ ਪਹਿਲਾਂ ਇੱਥੋਂ ਦੇ ਪ੍ਰਸ਼ਾਸਨ ਨੇ, ਮਿਊਨਿਸਪੈਲਿਟੀ ਨੇ ਪਤਾ ਨਹੀਂ ਕਿਹੜੀ ਜਗ੍ਹਾ ਤੋਂ ਚੱਕ ਕੇ ਲਿਆ ਕੇ ਹੱਡਾ ਰੋੜੀ ਉਹ ਸਾਡੇ ਨੌ ਤਰਾਣੀ ਫਾਟਕਾਂ ਦੇ ਨਜ਼ਦੀਕ ਲਗਾਤੀ। ਹੁਣ ਉਸ ਹੱਡਾ ਰੋੜੀ ਚੋਂ ਭੈੜੀ ਬਦਬੂ ਦੇ ਕਾਰਨ ਗਾਂਧੀ ਨਗਰ, ਗੋਬਿੰਦ ਨਗਰ ਤੇ ਉਦਯੋਗਿਕ ਖੇਤਰ ਜਿਹੜਾ ਉੱਧਰਲਾ ਸਾਰਾ ਇੰਡਸਟਰੀ ਏਰੀਆ, ਮਾਲਕ ਸਾਰੇ ਬੁਰੀ ਤਰ੍ਹਾਂ ਪਰੇਸ਼ਾਨ ਨੇ। ਉਹ ਭੈੜੀ ਬਦਬੂ ਦੇ ਨਾਲ ਸਾਡੇ ਬੱਚੇ ਬਿਮਾਰ ਹੋ ਰਹੇ ਨੇ, ਸਾਡੇ ਬਜ਼ੁਰਗ ਬਿਮਾਰ ਹੋ ਰਹੇ ਨੇਗੇ ਔਰ ਬਹੁਤ ਹੀ ਸਾਨੂੰ ਰਹਿਣਾ ਉੱਥੇ ਮਤਲਬ ਦੁੱਭਰ ਹੋਇਆ ਪਿਆ। ਅਸੀਂ ਇੱਥੋਂ ਦੇ ਮਾਨਯੋਗ ਡੀਸੀ ਸਾਹਿਬ ਜੀ ਨੂੰ ਵੀ ਮਿਲ ਕੇ ਗਏ ਤੇ ਡੈਪੂਟੇਸ਼ਨ ਦੇ ਤੌਰ ਤੇ ਇਹਨਾਂ ਨੇ ਵੀ ਭਰੋਸਾ ਦਿਵਾਇਆ ਸੀਗਾ ਕਿ ਅਸੀਂ ਜਲਦੀ ਇਸ ਮਾਮਲੇ ਦਾ ਨਿਪਟਾਰਾ ਕਰਾਂਗੇ। ਜੋ ਇੰਡਸਟਰੀ ਮਾਲਕ ਨੇ ਉਹ ਵੀ ਮਿਲ ਕੇ ਗਏ ਨੇ, ਉਹਨਾਂ ਨੂੰ ਵੀ ਇਹਨਾਂ ਨੇ ਭਰੋਸਾ ਦਿਵਾਇਆ। ਔਰ ਹਲਕਾ ਵਿਧਾਇਕ ਨੇ ਮੁਹੰਮਦ ਜਮੀਲੂ ਰਹਿਮਾਨ ਜੀ, ਉਹਨਾਂ ਨੂੰ ਵੀ ਅਸੀਂ ਲਿਖਤੀ ਪੱਤਰ ਦੇ ਕੇ ਗਏ। ਉਹਨਾਂ ਨੇ ਵੀ ਹਰਾ ਪੈਨ ਜੋ ਲੋਕਾਂ ਨੇ ਲੈ ਕੇ ਦਿੱਤਾ ਉਹਦੇ ਨਾਲ ਵੀ ਲਿਖਿਆ ਕਿ ਨੈਸੈਸਰੀ ਐਕਸ਼ਨ ਮੈਡਮ ਨੂੰ ਲਿਖਿਆ ਉਹਨਾਂ ਨੇ, ਪਰ ਕੋਈ ਕਾਰਵਾਈ ਨਹੀਂ ਹੋਈ। ਔਰ ਫਾਟਕ ਲੱਗਦੇ ਨੇ, ਫਾਟਕਾਂ ਤੇ ਲੋਕ ਬੇਹੋਸ਼ ਹੋ ਰਹੇ ਨੇ ਉਹ ਭੈੜੀ ਬਦਬੂ ਦੇ ਕਾਰਨ। ਚੌਦਾਂ ਸੌ ਦੇ ਕਰੀਬ ਬੱਚਾ ਤਾਰ- ਤਾਰਾ ਕਨਵੈਂਟ 'ਚ ਪੜ੍ਹਦਾ ਹੈ, ਉੱਥੋਂ ਦੇ ਬੱਚੇ ਵੀ ਬਿਮਾਰ ਹੋ ਰਹੇ ਨੇਗੇ। ਔਰ ਜੋ ਇੰਡਸਟਰੀ ਏਰੀਆ ਦੇ ਵਿੱਚ ਮਜ਼ਦੂਰ ਕੰਮ ਕਰਦੇ ਨੇ, ਆਪਣੀਆਂ ਨੌਕਰੀਆਂ ਛੱਡਣ ਲਈ ਭੈੜੀ ਬਦਬੂ ਦੇ ਕਾਰਨ ਉੱਥੋਂ ਉਹ ਛੱਡਣ ਲਈ ਮਜਬੂਰ ਨੇ। ਇਸ ਕਰਕੇ ਅਸੀਂ ਐਮਐਲਏ ਸਾਹਿਬ ਨੂੰ ਵੀ ਬੇਨਤੀ ਕੀਤੀ, ਮੀਤ ਹੇਅਰ ਜੀ ਨੂੰ ਵੀ ਬੇਨਤੀ ਕੀਤੀ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਵੀ ਬੜੇ ਬੜੇ ਦਸਤਖਤ ਕਰਕੇ ਅਸੀਂ ਉਹ ਵੱਡੇ ਦੋ ਤਿੰਨ ਤਿੰਨ ਸੌ ਵਰਕਰਾਂ ਨੇ ਤੇ ਮਹੱਲਾ ਨਿਵਾਸੀਆਂ ਨੇ ਦਸਤਖਤ ਕਰਕੇ ਅਸੀਂ ਉਹ ਚਿੱਠੀਆਂ ਉਹਨਾਂ ਨੂੰ ਵੀ ਪਾਈਆਂ, ਪਰ ਚਾਰ ਮਹੀਨਿਆਂ 'ਚ ਸਾਡੀ ਕੋਈ ਲਾਰੇ ਲੱਪੇ ਤੋਂ ਸਿਵਾਏ ਸਾਨੂੰ ਕੁਝ ਨਹੀਂ ਮਿਲਿਆ। ਇਸੇ ਕਰਕੇ ਮਜਬੂਰੀ ਬਸ ਗੋਬਿੰਦ ਨਗਰ, ਗਾਂਧੀ ਨਗਰ ਤੇ ਉੱਥੋਂ ਦੇ ਜਿਹੜੀ ਲੇਬਰ ਹੈਗੀ ਫੈਕਟਰੀਆਂ 'ਚ ਕੰਮ ਕਰਦੀ, ਉਹਨਾਂ ਦੇ ਮਾਲਕ ਨੇਗੇ, ਉਹ ਸਾਰਿਆਂ ਦੇ ਸਹਿਯੋਗ ਦੇ ਨਾਲ ਅਸੀਂ ਪਹਿਲਾ ਸੰਕੇਤਕ ਰੋਸ ਧਰਨਾ ਦੇ ਰਹੇ ਹਾਂ, ਕਿਉਂਕਿ ਅਸੀਂ ਬੇਨਤੀ ਕੀਤੀ ਆ ਲਿਖਤੀ ਤੌਰ ਤੇ ਵੀ ਕਿ ਉੱਥੇ ਜਿਹੜੇ ਹੱਡਾ ਰੋੜੀ 'ਚ ਜਿਹੜੇ ਜਾਨਵਰ ਕਾਂ ਵਗੈਰਾ ਜਾਂਦੇ ਆ, ਉਹ ਮਾਸ ਦੇ ਟੁਕੜੇ ਚੱਕ ਕੇ ਸਾਡੇ ਘਰਾਂ ਤੱਕ ਸਿੱਟ ਜਾਂਦੇ ਨੇਗੇ।
ਪਹੁੰਚੇ ਨੇ, ਗੱਲਬਾਤ ਕਰਾਂਗੇ। ਉਹਨਾਂ ਨੂੰ ਵੀ ਈਓ ਸਾਹਿਬ ਨੇ ਆਸ਼ਵਾਸਨ ਦਿੱਤਾ ਹੈ। ਸਰ, ਕੀ ਆਸ਼ਵਾਸਨ ਦਿੱਤਾ ਤੁਹਾਡੀ ਗੱਲਬਾਤ?
ਆ ਮੈਂ ਇਹੀ ਦੱਸ ਰਿਹਾ ਤੁਹਾਨੂੰ ਵੀ ਨੈਕਸਟ ਨੈਕਸਟ ਵੀਕ ਅਸੀਂ ਅ, ਜਿਹੜਾ ਹੈਗਾ ਮਤਾ ਪਵਾ ਰਹੇ ਹਾਊਸ ਦੀ ਮੀਟਿੰਗ ਦੇ ਵਿੱਚ, ਸਰਕਾਰ ਨੂੰ ਅਪਰੂਵਲ ਲਈ ਭੇਜ ਕੇ, ਉਸ ਤੋਂ ਬਾਅਦ ਜਦੋਂ ਸਾਨੂੰ ਅਪਰੂਵਲ ਆ ਗਈ।
ਕਿੰਨੇ ਕਿ- ਕਿ- ਕਿੰਨੇ ਕੁ ਮਹੀਨਿਆਂ ਦਾ ਪ੍ਰੋਸੈਸ ਹੈ?
ਇਹ ਇਸ ਤਰ੍ਹਾਂ ਜੀ ਅ, ਜਿਹੜੀ ਹੈਗੀ ਆ ਅ, ਜਾਏਗੀ ਸਾਡੀ ਪ੍ਰੋਸੀਡਿੰਗ ਮਤਾ ਪੈ ਕੇ, ਇਹ ਅ, ਘੱਟੋ ਘੱਟ ਮੇਰੇ ਖਿਆਲ ਪੰਦਰਾਂ ਵੀਹ ਦਿਨ ਤਾਂ ਉੱਥੋਂ ਸਾਨੂੰ ਸਰਕਾਰ ਤੋਂ ਮਨਜ਼ੂਰੀ ਆਉਣ ਨੂੰ ਲੱਗ ਜਾਂਦੀ ਹੈ। ਫਿਰ ਉਸ ਤੋਂ ਬਾਅਦ ਅਸੀਂ ਅਖਬਾਰਾਂ ਦੇ ਵਿੱਚ ਐਡ ਦੇਵਾਂਗੇ ਜ਼ਮੀਨ ਖਰੀਦਣ ਵਾਸਤੇ। ਉਹਦੇ ਵਿੱਚ
ਈਓ ਸਾਹਿਬ, ਤੁਸੀਂ ਜਦ ਠੇਕਾ ਦਿੱਤਾ, ਉਹ ਜੀ ਐਗਰੀਮੈਂਟ ਹੋਇਆ ਕਿ ਠੇਕੇਦਾਰ ਆਪਣਾ ਪ੍ਰਬੰਧ ਆਪ ਕਰੇਗਾ।
ਹਾਂਜੀ, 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 ਹਾਂ।
ਤੁਸੀਂ ਪਹਿਲਾਂ ਵੀ ਕਈ ਵਾਰ ਵਾਅਦਾ ਕਰ ਕੀਤਾ ਕਿ ਠੇਕੇਦਾਰ ਪ੍ਰਬੰਧ ਕਰੇ।
ਬਿਲਕੁਲ। ਬਿਲਕੁਲ ਜੀ।
ਠੇਕੇਦਾਰ ਕਿਉਂ ਨਹੀਂ ਕਰ ਰਹੇ? ਕਿ ਵੀ ਕੀ ਕੜੀ ਕੀ ਹੈ?
ਠੇਕੇਦਾਰ ਠੇਕੇਦਾਰ ਦੇ ਅਸੀਂ ਅੱਜ ਵੀ ਹੋਈ ਆ, ਅਸੀਂ ਪਹਿਲਾਂ ਉਹਨੂੰ ਬੁਲਾ ਕੇ ਦਫ਼ਤਰ ਮੀਟਿੰਗ ਕਰੀ ਹੈ। ਹਾਂਜੀ ਹਾਂ, ਉਹ ਬਿਲਕੁਲ ਬਿਲਕੁਲ, ਉਹਨੂੰ ਕੋਈ ਜਗ੍ਹਾ ਨਹੀਂ ਦੇ ਰਿਹਾ ਬਾਹਰ।
ਜਿਹੜਾ ਐਗਰੀਮੈਂਟ 'ਚ ਲਿਖਿਆ ਹੋਇਆ ਫਿਰ ਕਿਉਂ ਨਹੀਂ?
ਉਹ ਕਹਿੰਦਾ ਮੇਰੀ ਦਿੱਕਤ ਆ, ਮੈਂ ਕਹਿੰਦਾ ਚੱਕਣਾ ਬੰਦ ਕਰ ਦਿੰਦਾ। ਜੇ ਦੇਖੋ, ਜੇ ਚੱਕਣੇ ਬੰਦ ਹੋ ਗਏ, ਉਹ ਆਪਣੀ ਸ਼ਹਿਰ ਦੇ ਵਿੱਚ ਪ੍ਰੋਬਲਮ ਆਏਗੀ।
ਲੋਕਾਂ ਦੇ ਵੀ ਕਹਿਣਾ ਹੈ ਕਿ ਇਕੱਲੇ ਮਲੇ ਜਾਂ ਮੁਰਦਾ ਜਾਨਵਰ ਨਹੀਂ ਆਉਂਦੇ, ਆਲੇ ਦੁਆਲੇ ਅਮਰਗੜ੍ਹ,
ਨਹੀਂ ਨਹੀਂ, ਮੈਂ ਮੈਂ ਪਹਿਲਾਂ ਬੇਨਤੀ ਕਰਕੇ ਹਟੀ ਆ, ਮੈਂ ਪਹਿਲਾਂ ਬੇਨਤੀ ਕੀਤੀ ਹੈ। ਮੈਂ ਪੰਜਾਬ ਦੀਆਂ ਘੱਟੋ ਘੱਟ ਚੌਵੀ ਪੱਚੀ ਕਮ ਨਗਰ ਕੌਂਸਲਾਂ 'ਚ ਕੰਮ ਕਰ ਲਿਆ। ਮੈਂ ਟਰਾਂ- ਸਾਡੀਆਂ ਟਰਾਂਸਫਰਾਂ ਸਾਲ ਕੁ ਦੇ ਬਾਅਦ ਹੋਈ ਜਾਂਦੀਆਂ ਹੁੰਦੀਆਂ ਨੇ, ਤੇ ਅ, ਉੱਥੇ ਕਿਸੇ ਵੀ ਸ਼ਹਿਰ ਦੇ ਵਿੱਚ ਇੰਨੇ ਪਸ਼ੂ ਨਹੀਂ ਹੈਗੇ ਜਿੰਨੇ ਇੱਥੇ ਨੇ। ਮੈਨੂੰ ਤਾਂ ਇਹ ਲੱਗਦਾ ਵੀ ਘੱਟੋ ਘੱਟ ਦੋ ਤਿੰਨ ਡਿਸ- ਡਿਸਟ੍ਰਿਕਟਾਂ ਜਿੰਨੇ ਪਸ਼ੂ ਹੋਣਗੇ ਤੇ ਇਕੱਲੇ malerkotla 'ਚ ਹੈਗੀ ਆ।
ਇਹੋ
ਇਸ ਕਰਕੇ ਥੋੜੀ ਦਿੱਕਤ ਇੱਥੇ ਵੱਧ ਹੈਗੀ ਆ।
ਸਭ ਨਜਾਇਜ਼ ਤਬੇਲੇ ਬਣ ਬਣ ਰਹੇ ਪਸ਼ੂਆਂ ਦੇ, ਬਗੈਰ ਮਨਜ਼ੂਰੀ ਤੋਂ ਬਣ ਰਹੇ ਨੇ। ਉਹ ਜੇ ਪ- ਤਬੇਲੇ ਬਣਨਗੇ ਤਾਂ ਇਹ ਪਸ਼ੂ ਹੀ ਮਰਨਗੇ।
ਦੇਖੋ, ਜਿੱਥੇ ਸਾਡੇ- ਜਿੱਥੇ- ਜਿੱਥੇ ਵੀ ਸਾਡੇ ਧਿਆਨ ਦੇ ਵਿੱਚ ਆਉਂਦਾ ਕੋਈ ਤਬੇਲਾ ਬਣਦਾ, ਦੇਖੋ ਸਾਡੇ ਕੋਲ ਨਕਸ਼ਾ ਆਏਗਾ, ਨਕਸ਼ਾ ਉਹਦੀ ਪ੍ਰੋਪਰ ਜਿੰਨੇ ਪਸ਼ੂ ਰੱਖਣੇ ਨੇ ਉਹਦੇ ਹਿਸਾਬ ਨਾਲ ਜੇ ਉਹਦੀ ਕਪੈਸਿਟੀ ਹੋਏਗੀ ਤਾਂ ਅਸੀਂ ਪਰਮਿਸ਼ਨ
ਤਾਂ ਇਹ ਨਜਾਇਜ਼ ਤਬੇਲੇ ਪਰਮਿਸ਼ਨ ਹੋ ਰਹੀਆਂ ਨੇ।
ਸਰ, ਕੋਈ ਤੁਹਾਡੇ ਧਿਆਨ ਜਾਂਦਾ ਨਜਾਇਜ਼
ਦੇਵਾਂਗੇ। ਅਸੀਂ ਉਹਨੂੰ ਅਸੀਂ ਨੋਟਿਸ ਇਸ਼ੂ ਕਰਦੇ ਹਾਂ, ਕੋਰਟ 'ਚ ਦਿੰਦੇ ਹਾਂ। ਸੈਕਿੰਡ, ਉਹਦਾ ਜਿਹੜਾ ਕੋਈ ਅਸੀਂ ਅੱਜ ਕੱਲ ਤੋਂ ਕਾਰਵਾਈ ਸ਼ੁਰੂ ਕੀਤੀ ਹੋਈ ਹੈ, ਜੇ ਇਹਨਾਂ ਦੇ ਜਿਨ੍ਹਾਂ ਦੇ ਕਨੈਕਸ਼ਨ ਸੀ, ਸੀਵਰ ਕਨੈਕਸ਼ਨ ਜਿਨ੍ਹਾਂ ਨੇ ਲਾਏ ਹੋਏ ਹਨ ਆਥੋਰਾਈਜ਼, ਅਸੀਂ ਉਹ ਕੱਟਣੇ।
ਹੁਣ ਵੀ ਬਣ ਰਹੇ, ਮਾਨਾ
ਈਓ ਸਾਹਿਬ ਨੇ ਇਹਨਾਂ ਨੂੰ ਆਸ਼ਵਾਸਨ ਦਿੱਤਾ ਹੈ ਕਿ ਜਿਹੜੀ ਇਹਨਾਂ ਦੀ ਸਮੱਸਿਆ ਤੋਂ ਜਲਦ ਤੋਂ ਜਲਦ ਦੂਰ ਕੀਤੀ ਜਾਵੇਗੀ, ਪਰ ਦੇਖਣ ਵਾਲੀ ਗੱਲ ਇਹ ਹੋਈ ਜਿਹੜੀ ਇਹਨਾਂ ਦੀ ਸਮੱਸਿਆ ਹੈ ਕਿੰਨੀ ਦੂਰ ਕਿੰਨੀ ਜਲਦੀ ਦੂਰ ਹੁੰਦੀ ਹੈ। ਕੈਮਰਾਮੈਨ ਗੌਰਵ ਖੁੱਲਰ ਦੇ ਨਾਲ ਮਨੀਸ਼ ਵਰਮਾ, punjabi khabra, malerkotla.